ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂਆਂ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਗੱਭਣ ਮੱਝ 3 ਮਹੀਨਿਆਂ ਦੀ ਤੇ 3 ਕਿਲੋ ਦੁੱਧ ਦਿੰਦੀ ਆ ਇੱਕ ਟਾਈਮ, ਤੇ ਝੋਟੀ ਸੋਹਣੀ ਆ, ਸੁਨੱਖੀ ਆ।
ਦੂਜੇ ਸੂਏ ਨੂੰ ਗੱਭਣ।
ਦੂਜੇ ਸੂਏ ਨੂੰ ਗੱਭਣ ਆ ਜੀ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਦੱਸੋ ਜੀ ਆਪਣਾ।
ਨਾਂ ਆਪਣਾ ਬਾਈ ਵੀਰਾ ਸੰਧੂ ਆ।
ਠੀਕ ਹੈ ਜੀ, ਪਿੰਡ?
ਪਿੰਡ ਸੰਧੂ ਖੁਰਦ।
ਹਾਂਜੀ।
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ ਜੀ, ਨੰਬਰ ਜੀ ਆਪਣਾ?
ਨੰਬਰ ਆਪਣਾ 9779301680 ਜੀ।
ਠੀਕ ਹੈ ਜੀ। ਹਾਂਜੀ ਬਾਈ, ਦੱਸੋ ਜਾਣਕਾਰੀ ਮੱਝ ਦੀ ਆਪਣੀ, ਕਿੰਨੇ ਟਾਈਮ ਦੀ ਗੱਭਣ ਆ, ਕੀ ਗੱਲਬਾਤ ਹੈ?
ਇਹ ਬਾਈ ਦੂਜੇ ਸੂਏ ਨੂੰ ਗੱਭਣ ਆ, ਮਤਲਬ 3 ਮਹੀਨਿਆਂ ਦੀ।
ਠੀਕ ਹੈ ਜੀ।
ਜਿਹਨੇ ਲਿਜਾਣੀ ਆਪਦੀ ਤਸੱਲੀ ਕਰਕੇ ਆਪਦਾ ਡਾਕਟਰ ਲਿਆਵੇ ਬਾਈ। ਚੈੱਕ ਕਰਾ ਕੇ ਲਿਜਾਵੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ 3 ਕਿਲੋ ਦੁੱਧ ਦਿੰਦੀ ਆ।
3 ਕਿਲੋ ਦੁੱਧ ਦਿੰਦੀ ਆ।
ਇੱਕ ਡੰਗ ਚੋਨੇ ਆ ਇਹਨੂੰ ਅਸੀਂ ਹੁਣ।
ਠੀਕ ਹੈ ਜੀ।
ਹਾਂ।
ਤੇ ਰੇਟ ਰੂਟ ਭਰਾ?
ਰੇਟ ਇਹਦਾ 52,000 ਆ ਬਾਈ।
ਬਾਈ ਜੀ, ਰੇਟ 52,000 ਆ। ਜਮਾਂ ਦੇਣ ਲੈਣ ਵਾਲਾ ਕੰਮ ਹੀ ਹੈ।
ਹਾਂ, ਥੱਲਿਓਂ ਬਾਈ ਸਾਫ ਆ।
ਮਾਣ ਤੂੰ ਬਾਕੀ ਮਾਣ ਤਾਣ ਹੋ ਜੂਗਾ ਜੀ?
ਹਾਂ ਹਾਂ, ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ, ਦੇਖ ਸਕਦੇ ਭਰਾ, ਚੈੱਕ ਕਰ ਸਕਦੇ ਹੋ, ਠੰਡੀ ਸੀਲ, ਚੋ ਚੂ ਕੇ ਲਿਜਾ ਸਕਦੇ ਹੋ ਭਰਾ, ਠੀਕ ਹੈ ਨਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.